ਤੇ ਤੱਤੀ ਤਵੀ ਤੇ ਬੈਠਾ ਮੇਰਾ ਸਤਿਗੁਰੂ ਜਿਹੜਾ ਕਹਿ ਰਿਹਾ ਸੀ, ਤੇਰਾ ਕੀਆ ਮੀਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਹੁਣ ਸਰੀਰ ਛਲਣੀ ਹੋਇਆ ਤੇ ਫਿਰ ਮਹਾਰਾਜ ਨੂੰ ਕੇਸਰ ਸਿੰਘ ਛਿੱਬਰ ਲਿਖਦੇ ਆ, ਫਿਰ ਹਜ਼ੂਰ ਨੂੰ ਰਾਵੀ ਦਰਿਆ ਦੇ ਵਿੱਚ ਲਿਜਾਇਆ ਗਿਆ, ਡੁਬੋ ਕੇ ਸ਼ਹੀਦ ਕਰ ਲਈ, ਛਲਣੀ ਹੋਏ ਜਿਸਮ। ਮਕਸਦ ਕੀ ਸੀ? ਲੋਕਾਂ 'ਚ ਦਹਿਸ਼ਤ ਪੈਦਾ ਕਰਨੀ। ਮਨੋਰਥ ਕੀ ਹੈ? ਕਿ ਲੋਕ ਸਿੱਖ ਬਣਨੋਂ ਹਟ ਜਾਣ। ਪਰ ਵਾਹ, ਸ਼੍ਰੀ ਅਕਾਲ ਤਖਤ ਸਾਹਿਬ ਦਾ ਨਿਰਮਾਣ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦੇ ਅੰਦਰ ਇੱਕ ਵੱਖਰੀ ਜ਼ਰੂਰਤ ਪੈਦਾ ਕਰਦਾ ਹੈ ਤੇ ਸਿੱਖ ਆਪਣੇ ਆਪ ਨੂੰ ਦਿੱਲੀ ਦੇ ਤਖਤ ਦੀ ਗੁਲਾਮੀ ਤੋਂ ਮੁਕਤ ਪਾ ਕੇ ਗੁਰੂ ਹਰਗੋਬਿੰਦ ਸਾਹਿਬ ਦੀ ਸ਼ਰਨ ਵਿੱਚ ਆਉਂਦੇ ਆ, ਜਿੱਥੇ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ। ਫੌਜਾਂ ਤਿਆਰ ਹੁੰਦੀਆਂ, ਦਿੱਲੀ ਦੀ ਹਕੂਮਤ ਨਾਲ ਯੁੱਧ ਲੜਦੇ ਨੇ ਗੁਰੂ ਸਾਹਿਬ ਜੀ। ਚਾਰ ਜੰਗ ਹੁੰਦੇ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਯੁੱਧ, ਮਹਾਰਾਜ ਦੀ ਜੰਗ, ਸ਼੍ਰੀ ਕਰਤਾਰਪੁਰ ਜਲੰਧਰ ਦੇ ਕੋਲ ਤੇ ਸ਼੍ਰੀ ਹਰਗੋਬਿੰਦਪੁਰ ਦੀ ਜੰਗ।